ਤੁਹਾਨੂੰ ਨੀ ਪਤਾ ਮੇਰੇ ਪੇਜ ਫਾੜਤੇ ਕਾਪੀ ਦੇ? ਲਿਆਓ ਆਪਣੀ ਕਾਪੀ, ਮੈਂ ਵੀ ਫਾੜਾਂ ਪੇਜ ਤੁਹਾਡੇ। ਹਰ ਵਕਤ ਫੋਨ ਨਾਲ ਲੱਗੇ ਰਹਿੰਦੇ ਹੋ।
ਦਾ ਮੈਂ ਫੋਨ।
ਮੈਂ ਵੀ ਵੇਖਣਾ ਮੈਂ।
ਮੈਂ ਤੇਰੀ ਗੁੱਤੜੀ ਘੁਮਾ ਦੇਣੀ ਆ।
ਤੇਰੀ ਜਿਹੜੀ ਗੁੱਤੜੀ ਆ ਨਾ, ਮੈਂ ਘੁਮਾ ਦੂੰਗੀ।
ਚੱਲ ਚੱਲ।
ਤੂੰ ਚੱਲ, ਫੋਨ ਦੇ।
ਮੇਰਾ।
ਦੇ ਫੋਨ, ਨਹੀਂ ਤੇ ਗੁੱਤੜੀ ਜਿਹੜੀ ਬਚੀ ਨਾ, ਉਹ ਵੀ ਘੁਮਾ ਦੂੰਗੀ।
ਹਟ।
ਦੇ ਫੋਨ।
ਤੈਨੂੰ ਕਿਹਾ ਨਾ ਮੈਨੂੰ ਕਿੰਨੀ ਵਾਰੀ ਦੀਦੀ ਕਿਹਾ ਕਰ।
ਕਿਉਂ? ਤੂੰ ਬਦਤਮੀਜ਼ ਦੀਦੀ ਹੈਗੀ ਨਾ, ਤਾਂ ਹੀ ਤੈਨੂੰ ਦੀਦੀ ਨਹੀਂ ਕਹਿੰਦੇ।
ਹਾਂ, ਤੈਨੂੰ ਮੈਨਰਸ ਹੈਗੇ ਨਹੀਂ।
ਕਿਉਂ, ਤੈਨੂੰ ਤੇ ਬੜੇ ਹੈਗੇ ਆ। ਹੈਂ, ਹੁਣ ਦੇ ਫੋਨ। ਆਈ ਵੱਡੀ।
ਮੰਮੀ ਨੇ ਕਹਿੰਦੀ ਆਈ ਵੱਡੀ ਜੀ ਜਿਹੜਾ ਮਸਾ ਕਰੀ।
ਕੀ ਹੋਇਆ? ਫੇਰ ਲੜ ਪਈਆਂ ਜੇ? ਤੁਹਾਡਾ ਕੰਮ ਹੀ ਇਹੋ ਬਸ ਆ। ਕੀ ਸਿਮਰਤ ਦਾ ਫੋਨ ਫੜਿਆ ਵਾ? ਕਦੀ ਮਾਂ ਦਾ ਫੜ ਲੈਂਦੀਆਂ, ਕਦੀ ਮੇਰੀ ਕੁੜੀ ਦਾ ਫੜ ਲੈਂਦੀਆਂ ਵਾ। ਉਹ ਜਰਾ ਕੁ ਰੱਖ ਕੇ ਚਾਰਜਿੰਗ ਤੇ ਲਾ ਕੇ ਜਾਂਦੀ ਨਹੀਂ ਤੇ ਫੜ ਕੇ ਬਹਿ ਜਾਂਦੀਆਂ ਵਾ। ਕਦੀ ਪੜ੍ਹ ਵੀ ਲਿਆ ਕਰੋ। ਤੁਹਾਨੂੰ ਨਹੀਂ ਪਤਾ ਤੁਹਾਡਾ ਫੀ- ਪਿਓ ਫੀਸਾਂ ਕਿੱਦਾਂ ਭਰਦਾ ਵਾ? ਜਦੋਂ ਵੇਖੋ ਬਸ ਫੋਨ ਲੈ ਕੇ ਬੈਠੀਆਂ ਰਹਿੰਦੀਆਂ ਜਾਂ ਲੜਦੀਆਂ ਰਹਿੰਦੀਆਂ। ਘਰ 'ਚ ਵੀ ਮਾਸਾ ਕੰਮ ਕੁਮ ਨੂੰ ਹੱਥ ਵਟਾਇਆ ਕਰੋ। ਗਾਂਹ ਸਹੁਰੇ ਨਹੀਂ ਜੇ ਜਾਣਾ, ਇੱਥੇ ਬੈਠੇ ਰਹਿਣੇ ਆ।
ਬੜੀ ਅੰਮਾ, ਸਾਨੂੰ ਕਿਉਂ ਬੋਲਦੇ ਰਹਿੰਦੇ ਹੋ ਤੁਸੀਂ ਹਰ ਵਕਤ?
ਤੇ ਤੁਸੀਂ ਕੰਮ ਹੀ ਬੋਲਣ ਵਾਲੇ ਕਰਦੇ ਤੇ ਬੋਲਣਾ ਹੀ ਆ। ਕੋਈ ਚੱਜ ਦਾ ਕੰਮ ਕਰ ਲਓ ਦੋਵੇਂ ਜਣੀਆਂ ਤੇ ਮੈਂ ਨਾ ਬੋਲਾਂ। ਉਹ ਸਿਮਰਤ ਦੀਦੀ ਵੱਲ ਵੇਖਿਆ ਨਾ, ਉਹ ਪੜ੍ਹਦੀ ਵੀ ਆ, ਕਾਲਜ ਜਾਂਦੀ ਆ ਤੇ ਘਰ ਦਾ ਕੰਮ ਵੀ ਮੇਰੇ ਨਾਲ ਮਾੜਾ ਮੋਟਾ ਕਰਾਉਂਦੀ ਆ, ਤੇ ਤੁਸੀਂ ਬਸ ਫੋਨ ਹੀ ਚਲਾਉਂਦੀ ਰਿਹਾ ਕਰੋ ਤੇ ਬੋਤੇ ਪੁੱਟਦੀ ਰਿਹਾ ਕਰੋ ਦੂਜੇ ਦਾ। ਖਬਰਦਾਰ ਹੈ ਕਿ ਤੂੰ ਮੇਰੀ ਕੁੜੀ ਦੇ ਫੋਨ ਨੂੰ ਹੱਥ ਲਾਇਆ ਤੇ। ਜਾ ਕੇ ਤੇ ਪੜੋ।
ਤੇ ਤੈਨੂੰ ਕਿਹਾ ਸੀ ਨਾ ਨਾ ਬੋਲ, ਮੈਨੂੰ ਦੇ ਦੇ ਫੋਨ। ਵੱਡੀ ਅੰਮਾ ਤੁਹਾਨੂੰ ਪਿਆਰ ਹੀ ਨਹੀਂ ਕਰਦੀ। ਅੰਸ਼ ਨੂੰ ਹੀ ਬੋਲ, ਸਾਨੂੰ ਹੀ ਬੋਲਦੇ ਰਹਿੰਦੇ, ਅੰਸ਼ ਨੂੰ ਤਾਂ ਪਿਆਰ ਹੀ ਕਰਦੇ ਆ। ਪਤਾ ਨਹੀਂ। ਤੈਨੂੰ ਕਿਹਾ ਸੀ ਨਾ ਫੋਨ ਦੇ ਦੇ, ਉੱਚੀ ਨਾ ਬੋਲਦੀ ਉੱਤੋਂ ਤੂੰ।
ਉੱਚੀ ਨਾ ਬੋਲਾਂ ਤਾਂ ਕੀ ਕਰਾਂ? ਉਹ ਫੋਨ ਤੇ ਤੂੰ ਦਿੰਦੀ ਨਹੀਂ।
ਮੈਨੂੰ ਵੀ ਨੀ ਵੇਖਣ ਦਿੱਤਾ, ਲੈ ਗਈ ਨਾ ਹੁਣ ਬੜੀ ਅੰਮਾ ਖੋ ਕੇ। ਦੀਦੀ।
ਚੱਲ ਚੰਗਾ ਹੋਇਆ ਆ ਗਿਆ। ਮੇਰਾ ਫੋਨ ਕਿੱਥੇ ਆ?
ਦੀਦੀ, ਫੋਨ ਤਾਂ ਬੜੀ ਅੰਮਾ ਲੈ ਗਏ, ਮੇਰੀ ਗੇਮ ਵੀ ਚਾਲੂ ਹੈ।
ਫੋਨ ਮੰਮਾ ਲੈ ਗਏ ਆ? ਤੇ ਮੈਂ ਤੁਹਾਨੂੰ ਦਿੱਤਾ ਸੀ ਗੇਮ ਖੇਡਣ ਲਈ।
ਹਮ। ਹੁਣ ਮੰਮਾ ਲੈ ਗਏ ਤੇ ਕਰਕੇ ਲੈ ਕੇ ਸਾਰਾ ਨਾ ਇਹਦੇ ਕਰਕੇ ਫੋਨ ਖੋਇਆ ਗਿਆ, ਮੈਨੂੰ ਵੀ ਨੀ ਗੇਮ ਖੇਡਣ ਦਿੱਤੀ। ਤੇਰੇ ਕਰਕੇ ਫੋਨ ਖੋਇਆ ਗਿਆ।
ਦੋ ਮਿੰਟ ਦੇ ਦਿੰਦੀ ਤੇ ਕੀ ਹੋ ਚੱਲਾ ਸੀ?
ਤੇਰੇ ਕਰਕੇ ਉਹਨਾਂ ਨੇ ਖੋਇਆ ਫੋਨ, ਮੇਰੀ ਵੀ ਗੇਮ ਵਿੱਚ ਰਹਿ ਗਈ।
ਤੇਰੇ ਕਰਕੇ।
ਤੇਰੇ ਕਰਕੇ।
ਤੇਰੇ।
ਤੇਰੇ ਕਰਕੇ।
ਤੇਰੇ।
ਬਸ ਕਰ ਜਾਓ ਹੁਣ। ਤੁਹਾਨੂੰ ਨਾ ਮੈਂ ਦੋਵਾਂ ਚੋਂ ਕਿਸੇ ਨੂੰ ਨੀ ਫੋਨ ਫੜਾਇਆ ਕਰਨਾ। ਤੁਸੀਂ ਚੁੱਕ ਮੰਮੀ ਨੂੰ ਫੜਾ ਆਉਂਦੇ ਜੇ। ਚਲੋ ਜਾਓ, ਜਾ ਕੇ ਖੇਡੋ ਬਾਹਰ।
ਦੀਦੀ ਵੇਖ ਲਓ, ਦੇ ਦੋ।
ਮੈਂ ਤੁਹਾਨੂੰ ਕਿਹਾ ਨਾ, ਚੱਲ ਜਾਓ ਮੇਰੇ ਲਾਗੋਂ ਇੱਥੋਂ ਜਾਓ।
ਖਾਂਦੇ ਨੇ ਤੇ ਏਦਾਂ ਹੀ ਰੱਖਦੇ ਨੇ ਬੱਚੇ ਵੀ। ਕੁੜੀਆਂ ਸਿਆਣੀਆਂ ਹੋ ਗਈਆਂ ਨੇ, ਪਰ ਕਹਿੰਦੇ ਨਾ ਇਹਨਾਂ ਨੂੰ ਅਕਲ ਨਹੀਂ ਆਣੀ ਹੈਗੀ ਕੋਈ ਕੰਮ।
Mummy, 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 mummy phone ਲਾ ਦੋ ਵੇਲਾ।
ਵੇਲਾ ਤੁਸੀਂ ਵੀ ਲੈ ਦਿਓ ਮੈਨੂੰ।
ਅੰਮਾ ਮੈਨੂੰ ਨੀ ਫੋਨ ਲੈ ਕੇ ਦੇਣਾ, ਮੈਨੂੰ ਲੈ ਦੋ, ਮੈਂ ਗੇਮ ਖੇਡਣੀ ਆ।
ਕੀ ਲੈ ਦੋ? ਕੀ ਗੱਲ ਤੁਹਾਨੂੰ ਦੋਨਾਂ ਨੂੰ ਅੱਜ? ਕਿਹੜਾ ਫੋਨ ਲੈ ਦੇਵਾਂ ਤੁਹਾਨੂੰ ਮੈਂ?
ਫੋਨ ਲਾ ਦੀਦੀ ਵੀ ਨੀ ਦਿਖਾਉਂਦੇ ਮੈਨੂੰ ਤਾਂ, ਬੜੀ ਅੰਮਾ ਹੀ ਫੋਨ ਖੋ ਕੇ ਲੈ ਗਏ, ਫੋਨ ਦੇ ਦੋ।
ਹੂੰ ਮੈਂ ਫੋਨ ਲੈ ਦੋ, ਕਦੀ ਇਹ ਕਿਹਾ ਮੰਮੀ ਗਾਈਡ ਲੈ ਦੋ, ਮੰਮੀ ਕਿਤਾਬ ਲੈ ਦੋ, ਮੰਮੀ ਟਿਊਸ਼ਨ ਰਖਵਾ ਦੋ? ਅੱਗ ਲੱਗੀ ਤੁਹਾਨੂੰ ਫੋਨ ਦੀ। ਕਦੀ ਘਰ ਦੇ ਕੰਮ ਇੰਨਾ ਕਰਵਾਏ ਜੇ? ਤੁਹਾਡੀਆਂ ਪੜ੍ਹਾਈਆਂ ਪਤਾ ਕਿੰਨੀਆਂ ਔਖੀਆਂ ਨੇ, ਕਿੰਨੀ ਮੁਸ਼ਕਲ ਤੁਹਾਡਾ ਪਿਓ ਕਮਾਉਂਦਾ ਵੈ। ਆ ਤੁਹਾਡੀ ਵੱਡੀ ਮੰਮੀ ਆ ਮੈਨੂੰ ਜੀਣ ਦਿੰਦੀ ਹੈ? ਸੌ ਸੌ ਮੈਨੂੰ ਗੱਲਾਂ ਕਰਦੀ ਹੈ ਕਿ ਤੇਰੀ ਕੁੜੀਆਂ ਨੇ ਨਾ ਕੁਝ ਨਹੀਂ ਕਰਨਾ, ਤੇਰੀਆਂ ਕੁੜੀਆਂ ਨੇ ਨਾ ਬਸ ਆ ਖੇਡਣੇ ਸਟੈਪੂ ਤੇ ਦੋ ਕੁ ਕਿਤਾਬਾਂ ਪੜ੍ਹਨੀਆਂ ਤੇ ਮੋਬਾਈਲ ਮੇਰੀ ਕੁੜੀ ਦਾ ਲੈ ਕੇ ਗੇਮਾਂ ਖੇਡਦੀ ਹੈ ਤੇ ਖਰੇ ਕੀ ਕੁਛ ਕਰਦੀਆਂ ਨੇ, ਪੁੱਠਾ ਬੋਲਦੀ ਹੈ ਮੈਨੂੰ। ਤੇ ਮੈਂ ਤੁਹਾਨੂੰ ਫੋਨ ਹੱਥ 'ਚ ਦੇ ਕੇ ਆਪਣੇ ਗਲ ਹੱਤਿਆ ਨਵੀਂ ਪਾ ਲਵਾਂ? ਮੂੰਹ ਭੰਨੋ ਨਾ ਅਗਲੇ ਦਾ, ਬੋਲ ਕੇ ਨਹੀਂ, ਕਰਮ ਚੰਗਾ ਕਰਕੇ। ਨੰਬਰ ਵਧੀਆ ਲਿਆਓ ਨਾ, ਪਾਸ ਹੋ ਕੇ ਆ ਜਾਂਦੀਆਂ ਜੇ। ਚੰਗੇ ਨੰਬਰ ਲਿਆਓ, ਫਸਟ ਆ ਕੇ ਦਿਖਾਓ, ਮੈਂ ਲੈ ਕੇ ਦਵਾਂਗੀ ਫੋਨ ਤੁਹਾਨੂੰ। ਮੈਂ ਕਵਾਂਗੀ ਉਹਨਾਂ ਨੂੰ ਕਿ ਮੇਰੀ ਕੁੜੀ ਵੀ ਫੋਨ ਰੱਖ ਸਕਦੀ ਹੈ। ਕਮਾਂਡ ਕਰਦੀ ਹੈ ਨਾ ਵੱਡੀ ਮੰਮਾ। ਵੱਡੀ ਕੁੜੀ ਪੜ੍ਹਦੀ ਵੀ ਹੈ, ਨਾਲ ਟਿਊਸ਼ਨ ਸੈਂਟਰ ਲੱਗੀ ਹੈ, ਨਾਲ ਰੱਬ ਨੇ ਉਹਨੂੰ ਮੁੰਡਾ ਵੀ ਦਿੱਤਾ ਹੈ। ਪਰ ਮੈਨੂੰ ਮੁੰਡੇ ਦੀ ਨਹੀਂ ਚਾਹਤ ਇੰਨੀ, ਮੇਰੇ ਲਈ ਤੁਸੀਂ ਮੁੰਡਿਆਂ ਵਰਗੀਆਂ ਜੇ। ਪਰ ਪੁੱਤ, ਲੋਕਾਂ ਨੂੰ ਜਵਾਬ ਨਾ ਬੋਲ ਕੇ ਨਹੀਂ ਦੇ ਸਕਦੇ, ਆਪਣਾ ਚੰਗਾ ਕਰਮ ਕਰਕੇ ਦੇ ਸਕਦੇ ਆ। ਪੜਿਆ ਕਰੋ। ਫੋਨ 'ਚ ਕੀ ਹੈ? ਉਹ ਸਿਮਰਤ ਤਾਂ ਤੁਹਾਨੂੰ ਦੇ ਦਿੰਦੀ ਫੋਨ, ਚਲੋ ਤੁਹਾਡੇ ਨਾਲ ਲਾਡ ਪਿਆਰ ਕਰਦੀ ਹੈ। ਆਪਸ 'ਚ ਵੀ ਨਾ ਲੜਿਆ ਕਰੋ, ਤੁਸੀਂ ਬਹੁਤ ਲੜਦੀਆਂ ਜੇ, ਖੇ ਖੇ ਪਾਈ ਹੁੰਦੀ ਹੈ, ਕੋਈ ਚੀਜ਼ ਕਿਤੇ ਸੁੱਟਦੀਆਂ, ਕੋਈ ਚੀਜ਼ ਕਿਤੇ ਸੁੱਟਦੀਆਂ ਜੇ, ਘਰ ਦਾ ਮਾਹੌਲ ਖਰਾਬ ਹੁੰਦਾ ਬੇਟਾ, ਨਾ ਕਰਿਆ ਕਰੋ ਏਦਾਂ। ਜਾਓ ਅੰਦਰ ਜਾ ਕੇ ਨਾ ਆਪਣੀਆਂ ਕਿਤਾਬਾਂ ਫੜੋ, ਪੜੋ, ਨੰਬਰ ਚੰਗੇ ਆਣਗੇ ਨਾ, ਮੈਂ ਪਾਪਾ ਨੂੰ ਕਹਿ ਕੇ ਇੱਕ ਇੱਕ ਫੋਨ ਲੈ ਦਾਂਗੀ। ਜਾਓ ਮੇਰਾ ਬੱਚਾ। ਅੰਸ਼, ਇਹ ਬੰਦ ਕਰ, ਇਹ ਪਬਜੀ ਨੇ ਪਤਾ ਨਹੀਂ ਤੁਹਾਡੇ ਕੀ। ਛੱਡ ਨਾ ਅੰਸ਼, ਉੱਠ ਨਾਲ, ਇਹ ਬੈਠਣ ਦਾ ਕੋਈ ਤਰੀਕਾ ਤੇਰਾ? ਉੱਠ। ਹੁਣੇ ਮੈਂ ਸਫਾਈਆਂ ਸਾਰੀਆਂ ਕੀਤੀਆਂ, ਖਲੇਰਾ ਚੁੱਕਿਆ ਤੇ ਕੀ ਕਰਨ ਆ ਤੂੰ?
ਚਾਚੀ।
ਚਾਚੀ ਕੀ ਕਰੇ? ਚਾਚੀ ਸਾਰਾ ਦਿਨ ਬਸ ਆਪਣੀ ਜਾਨ ਲੁੰਦੀ ਰਵੇ।
ਹਾਂ, ਕੀ ਗੱਲ ਹੈ ਅੰਜੂ?
ਦੀਦੀ, ਆ ਵੇਖੋ ਨਾ, ਕੁਰਸੀਆਂ ਤੇ ਏਦਾਂ ਬਈਦਾ ਹੈਗਾ? ਨਾਲੇ ਸਾਰਾ ਦਿਨ ਪਬਜੀ ਖੇਡਦਾ ਰਹਿੰਦਾ ਵਾ, ਥੋੜਾ ਇਹਨੂੰ ਸਮਝਾਓ ਦੀਦੀ।
ਤੂੰ ਇਹਨੂੰ ਨਾ ਸਮਝਾ, ਆਪਣੀਆਂ ਕੁੜੀਆਂ ਦਾ ਧਿਆਨ ਰੱਖਿਆ ਕਰ। ਉਹ ਕੀ ਕਰਦੀਆਂ ਫਿਰਦੀਆਂ, ਤੈਨੂੰ ਪਤਾ ਕਿਹੜੇ ਲੱਛਣ ਕਰਦੀਆਂ ਫਿਰਦੀਆਂ ਨੇ?
ਦੀਦੀ, ਇਹ ਗੱਲ ਨਾ ਕਹਿਣਾ ਕਦੀ ਵੀ।
ਜਾ ਪੁੱਤ, ਤੂੰ ਖੇਡ ਅੰਦਰ ਜਾ ਕੇ।
ਕਿੱਦਾਂ ਦੀਆਂ ਗੱਲਾਂ ਬੋਲਦੇ ਪਏ ਹੋ?
ਗੱਲਾਂ ਕੀ ਬੋਲਦੇ ਪਿਆ?
ਮੇਰੀਆਂ ਕੁੜੀਆਂ ਨਾ।
ਤੂੰ ਆਪਣੀਆਂ ਕੁੜੀਆਂ ਦਾ ਧਿਆਨ ਰੱਖਿਆ ਕਰ। ਉਹ ਵੇਖੋ, ਐਵੇਂ ਮੁੰਡੇ ਦੇ ਦਿਵਾਲੇ ਹੋਈ ਰਹਿੰਦੀ ਆ। ਆਪਣਾ ਜੁੜੀ ਹੈਗਾ ਨਾ ਤੇ ਮੇਰੇ ਨੂੰ ਵੇਖ ਨਹੀਂ ਸਿਖਾਉਂਦੀ।
ਦੀਦੀ, ਬਸ ਕਰੋ, ਰੱਬ ਨੇ ਜੋ ਦੇਣਾ ਨਾ, ਉਹ ਦੋਨਾਂ ਨੂੰ ਦਿੱਤਾ ਹੈ। ਮੈਨੂੰ ਪੁੱਤਾਂ ਵਰਗੀਆਂ ਧੀਆਂ ਦਿੱਤੀਆਂ ਤੇ ਤੁਹਾਨੂੰ ਧੀ ਪੁੱਤ ਦਿੱਤਾ ਹੋਇਆ ਵਾ, ਪਰ ਇੰਨਾ ਵੀ ਮਾੜਾ ਸ਼ਬਦ ਨਾ ਮੈਨੂੰ ਬੋਲਿਆ ਕਰੋ। ਮੇਰੀਆਂ ਕੁੜੀਆਂ ਨਾ ਮੁੰਡਿਆਂ ਨਾਲੋਂ ਵੱਧ ਕੇ ਨਿਕਲਣਗੀਆਂ, ਦੇਖਣਾ, ਪੜ੍ਹ ਲਿਖ ਕੇ ਚੰਗੀਆਂ ਅਫਸਰ ਬਣਨਗੀਆਂ। ਚੰਗੀ ਸਿੱਖਿਆ 'ਚ ਹੀ ਗਈਆਂ ਨੇ, ਕੋਈ ਮਾੜੀ ਸਿੱਖਿਆ 'ਚ ਨਹੀਂ ਗਈਆਂ ਉਹ।
ਹਾਂ, ਬੜੀਆਂ ਚੰਗੀਆਂ ਨਿਕਲਣਗੀਆਂ, ਤਾਈਆਂ ਤੇ ਵਿਚਾਰੀਆਂ ਫੋਨ 'ਚ ਵੜੀਆਂ ਰਹਿੰਦੀਆਂ ਸਾਰੀ ਦਿਹਾੜੀ। ਫੋਨ 'ਚ ਕਿਹੜੀਆਂ ਪੜ੍ਹਾਈਆਂ ਕਰਦੀਆਂ, ਮੈਨੂੰ ਦੱਸੀ ਜਰਾ। ਕਦੀ ਵੇਖਿਆ ਜਾ ਕੇ ਫੋਨ 'ਚ ਕੀ ਕਰਦੀਆਂ ਰਹਿੰਦੀਆਂ? ਜਦੋਂ ਵੇਖੋ ਸਿਮਰਨ ਹੋਏ ਜੇ ਕਾਲਜ ਤੋਂ ਆਉਂਦੀ ਆ, ਅੰਦਰ ਪੈਰ ਪਾਉਂਦੀ ਨੀ, ਨਾਲੇ ਦੀਦੀ ਫੋਨ ਦੇ ਦੋ, ਦੀਦੀ ਫੋਨ ਦੇ ਦੋ, ਦਿਵਾਲੇ ਹੋ ਜਾਂਦੀਆਂ ਉਹਦੇ।
ਕੋਈ ਗੱਲ ਨਹੀਂ ਦੀਦੀ, ਗਾਂਹ ਤੋਂ ਨਹੀਂ ਉਹ ਮੰਗਣਗੀਆਂ, ਕੋਈ ਗੱਲ ਨਹੀਂ।
ਧਿਆਨ ਰੱਖਿਆ ਕਰ ਉਹਨਾਂ ਦਾ ਮਾੜਾ ਜਿਹਾ, ਕੱਲ ਨੂੰ ਵਿਆਹੁਣੀਆਂ ਤੇ ਹੋਣੀਆਂ ਵੀ ਆ।
ਕੀ ਕਵਾਂ ਤੁਹਾਨੂੰ ਮੈਂ ਦੀਦੀ ਹੁਣ, ਤੇ ਮੇਰੀ ਕੁੜੀਆਂ ਤੇ ਨਜਾਇਜ਼ ਹੀ ਉਂਗਲ ਚੁੱਕਤੀ ਹੈ, ਰੱਬ ਵਰਗੀਆਂ ਬੱਚੀਆਂ। ਮੈਂ ਤਾਂ ਕਦੀ ਸਿਮਰਤ ਵੱਲ ਵੀ ਨਹੀਂ ਝਾਤੀ ਮਾਰੀ ਕਿ ਸਿਮਰਤ ਕਰਦੀ ਕੀ, ਕਿੱਥੇ ਜਾਂਦੀ, ਕਿੱਥੇ ਆਂਦੀ। ਆਪਣੀ ਧੀ ਵਾਂਗ ਸਮਝਿਆ ਉਹਨੂੰ, ਤੇ ਤੁਸੀਂ ਇੰਨਾ ਸੁਤੇਲਾਪਨ ਵਿਖਾਉਂਦੇ ਹੋ। ਵੱਡੀ ਮੰਮਾ ਕਹਿੰਦੀ ਤੁਹਾਨੂੰ ਮੇਰੇ ਬੱਚੇ, ਵੱਡੀ ਮੰਮਾ। ਵੱਡੀ ਮੰਮਾ ਦਾ ਮਤਲਬ ਕੀ ਹੁੰਦਾ ਵੈ? ਆਪਣੀ ਮਾਂ ਨਾਲੋਂ ਵੱਧ ਕੇ ਮਾਂ ਜਿਹੜੀ ਹੁੰਦੀ ਹੈ। ਪਰ ਤੁਹਾਡੇ ਅੰਦਰ ਮਮਤਾ ਨਾ ਸਿਰਫ ਆਪਣੇ ਬੱਚੇ ਵਾਸਤੇ ਹੀ ਹੈ, ਉਦਾਂ ਨਹੀਂ ਕੀ।
ਹਾਂਜੀ ਹਾਂਜੀ, ਮੈਨੂੰ ਪਤਾ ਵਾ, ਤੁਹਾਨੂੰ ਦੱਸਿਆ ਤਾਂ ਹੈਗਾ, ਕੋਈ ਗੱਲ ਨਹੀਂ ਯਾਰ, ਜਾਵਾਂਗੇ ਕੱਲ ਮੂਵੀ ਵੇਖਣ, ਪਰ ਮੈਨੂੰ ਘਰੋਂ ਆਸਾ ਪਾਸਾ ਵੇਖ ਕੇ ਫੇਰ ਹੀ ਨਿਕਲਿਆ ਜਾਣਾ ਵਾ। ਸਮਝਿਆ ਕਰੋ ਗੱਲ ਨੂੰ। ਠੀਕ ਆ ਯਾਰ, ਮੇਰੀ ਗੱਲ ਸਮਝਣ ਦੀ ਕੋਸ਼ਿਸ਼।
ਸਿਮਰਤ।
ਹਾਂ ਹਾਂਜੀ, ਹਾਂ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਬਾਅਦ ਵਿੱਚ ਗੱਲ ਕਰਦੀ ਆ। ਠੀਕ ਆ, ਹਾਂ ਹਾਂ, ਕੋਈ ਨਾ, ਕਾਲਜ ਮਿਲਦੇ ਆ। Okay okay. ਹਾਂਜੀ।
ਕੀ ਹੋਇਆ?
ਕੁਛ ਨਹੀਂ, ਮੇਰੀ ਫਰੈਂਡ ਦਾ ਫੋਨ ਆਉਣ ਡਿਆ ਸੀ।
ਮੈਂ ਤੇ ਤੈਨੂੰ ਪੁੱਛਿਆ ਹੀ ਨਹੀਂ ਕਿਹਦਾ ਫੋਨ ਆਇਆ ਵਾ। ਮੈਂ ਤੇ ਤੈਨੂੰ ਕਹਿਣ ਆਣਾ ਸੀ ਕਿ ਆਜਾ, ਰੋਟੀ ਬਣ ਗਈ ਹੋਈ ਤੇ ਚੱਲ ਆ ਕੇ ਖਾ ਲਾ।
ਅ, ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਆ ਜਾਨੀ ਆ, ਤੁਸੀਂ ਚੱਲੋ।
ਸਭ ਠੀਕ ਹੈ ਨਾ?
ਉਹ ਠੀਕ ਹੈ, ਸਭ ਠੀਕ ਹੀ ਹੋਣਾ, ਠੀਕ ਹੀ ਆ। ਮੇਰੀ ਨਾ ਫਰੈਂਡ ਦਾ ਫੋਨ ਆਉਂਦਾ ਸੀ, ਮੈਂ ਉਹਨਾਂ ਦੇ ਹੀ ਗੱਲ ਕਰਨ ਤੇ ਮੈਨੂੰ ਪਤਾ ਨਹੀਂ ਲੱਗਾ, ਤੁਸੀਂ ਸ਼ਾਇਦ ਆਵਾਜ਼ ਮਾਰੀ ਨਹੀਂ, ਮੇਰੇ ਧ- ਧਿਆਨ ਚੋਂ ਨਿਕਲ ਗਿਆ।
ਮੈਂ ਤੈਨੂੰ ਆਵਾਜ਼ ਨਹੀਂ ਮਾਰੀ, ਮੈਂ ਸਿੱਧੀ ਚੱਲ ਕੇ ਆਈ ਸੀ। ਚੱਲ ਕੋਈ ਨਹੀਂ, ਆ ਜਾ, ਮੈਂ ਰੋਟੀ ਪਾਉਣ ਲੱਗੀ, ਬੱਚੇ ਸਾਰੇ ਬਹਿਣ ਲੱਗੇ, ਤੂੰ ਵੀ ਖਾ ਲਾ, ਠੀਕ ਹੈ?
ਸ਼ੁਕਰ ਆ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜਾਂਦਾ ਨਾ, ਮੰਮੀ ਤੱਕ ਗੱਲ ਪਹੁੰਚ ਜਾਣੀ ਸੀ, ਮੰਮੀ ਨੇ ਤੇ ਮੇਰੇ ਪਾਸੇ ਦੇੜ ਦੇਣੇ ਸੀ।
ਸਿਮਰਤ ਗੱਲਾਂ ਜਿਵੇਂ ਕਰਨ ਡਈ ਸੀ, ਐਦਾਂ ਲੱਗਾ ਜਿੱਦਾਂ ਕਿਸੇ ਮੁੰਡੇ ਨਾਲ ਗੱਲਾਂ ਕਰਨ ਡਈ ਸੀ।
ਬਣ ਸਕਦਾ ਨਾ ਜਿਵੇਂ ਹੁਣ।
ਚੱਲ ਉਹਦੀ ਉਮਰ ਹੈ, ਪੜ੍ਹੀ ਲਿਖੀ ਹੈ, ਨਾਲ ਜੋਬ ਵੀ ਕਰਨ ਡਈ ਹੈ, ਉਹ ਆਪਣੀ ਪਸੰਦ ਨਾਲ ਕਿਤੇ ਵੀ ਵਿਆਹ ਕਰਾ ਸਕਦੀ ਹੈ। ਪਰ ਉਹ ਮੇਰੇ ਕੋਲ ਡਰ ਕਿਉਂ ਗਈ ਸੀ? ਮੈਂ ਉਹਨੂੰ ਕੀ ਕਹਿ ਦੇਣਾ ਸੀ? ਡਰਨਾ ਤਾਂ ਨਾ ਉਹਨੂੰ ਆਪਣੀ ਮਾਂ ਕੋਲੋਂ ਚਾਹੀਦਾ ਹੈ। ਮੇਰੇ ਕੋਲ ਡਰ ਕੇ ਕੀ ਲੈਣਾ ਹੈ?
ਦੀਦੀ ਦਾ ਸੁਭਾਅ ਇਹੋ ਜਿਹਾ ਹੈ, ਅਗਰ ਕਿਸੇ ਵੀ ਕੁੜੀ ਨੇ ਫੋਨ ਹੱਥ 'ਚ ਫੜਿਆ ਨਾ ਤਾਂ ਬਸ ਜੀ, ਉਹ ਤੇ ਕੋਈ ਪੁੱਠਾ ਹੀ ਕੰਮ ਕਰਨ ਡਈ ਹੈ, ਕਿਸੇ ਨਾਲ ਗੱਲਾਂ ਕਰਨ ਡਈ ਹੈ ਜਾਂ ਪਤਾ ਨਹੀਂ ਉਹ ਕੀ ਕਰਨ ਡਈ ਹੈ। ਪਤਾ ਨਹੀਂ, ਦੀਦੀ ਦੇ ਦਿਮਾਗ ਦਾ ਵੀ ਕੋਈ ਹਿਸਾਬ ਨਹੀਂ ਲਾਇਆ ਜਾ ਸਕਦਾ। ਨਿੱਕੀਆਂ ਨਿੱਕੀਆਂ ਮੇਰੀਆਂ ਕੁੜੀਆਂ ਜਿਨ੍ਹਾਂ ਤੋਂ ਉਂਗਲ ਚੁੱਕ ਦਿੰਦੀ ਹੈ, ਕੋਈ ਵੱਡਾ ਸਿਰ ਤੇ ਹੋਵੇ ਤੇ ਗੱਲ ਕਰੇ। ਹੁਣ ਆਪ ਵੱਡੀ ਹੈ ਤੇ ਦਿਮਾਗ ਗਿੱਟਿਆਂ 'ਚ ਹੈ, ਪਤਾ ਹੀ ਨਹੀਂ ਕਿੱਦਾਂ ਗੱਲ ਕਰਨੀ ਤੇ ਕਿੱਦਾਂ ਨਹੀਂ ਕਰਨੀ। ਹੁਣ ਆਪਣੀ ਨੂੰ ਵੇਖੇ ਨਾ ਕਿ ਫੋਨ ਲੈ ਕੇ ਬੈਠੀ ਹੈ ਤੇ ਕਿਹਦੇ ਨਾਲ ਗੱਲਾਂ ਕਰਨ ਡਈ ਹੈ। ਪਰ ਨਾ ਜੀ ਨਾ, ਅਸੀਂ ਨਹੀਂ ਕਹਿ ਸਕਦੇ। ਖਾ ਲਵੇ ਪਹਿਲਾਂ ਰੋਟੀ, ਫੇਰ ਹੀ ਗੱਲ ਕਰਾਂਗੀ।
ਹਾਂਜੀ ਯਾਰ, ਬਸ ਰੋਟੀ ਖਾਣ ਗਈ, ਤੂੰ ਇੰਨੇ ਮੈਸੇਜ ਕਰ ਦਿੱਤੇ। ਹਾਂ ਹਾਂ, ਮੈਨੂੰ ਪਤਾ ਵਾ, ਕੋਈ ਗੱਲ ਨਹੀਂ, ਮੈਂ ਘਰੋਂ ਟਾਈਮ ਕੱਢੂੰਗੀ ਕੱਲ। ਠੀਕ ਹੈ, ਆਪਾਂ ਚੱਲਾਂਗੇ ਜ਼ਰੂਰ। ਹਾਂਜੀ, ਮੈਨੂੰ ਪਤਾ ਵਾ। ਯਾਰ, ਤੁਸੀਂ ਕਿਸੇ ਵੀ ਚੀਜ਼ ਦੀ ਟੈਨਸ਼ਨ ਕਿਉਂ ਲੈਂਦੇ ਜੇ? ਘਰੋਂ ਨਿਕਲਣਾ ਮੇਰਾ ਕੰਮ ਆ। ਪਤਾ ਮੈਨੂੰ, ਮੂਵੀ ਵੇਖਣ ਜਾਣਾ ਆਪਾਂ। ਹਾਂਜੀ, ਠੀਕ ਆ, ਨਹੀਂ ਭੁੱਲਦੀ ਯਾਦ। ਯ- ਹਾਂਜੀ ਹਾਂਜੀ, ਕੱਲ ਮੈਂ ਟਾਈਮ ਸੇ ਸਾਢੇ ਦਸ।
ਕਿਹਦੇ ਨਾਲ ਗੱਲ ਕਰਨ ਡਈ ਆ? ਕਿਹਦੇ ਨਾਲ ਗੱਲ ਕਰਨ ਡਈ ਆ?
ਮ-
ਕਿਹਨੂੰ ਕਹਿਣ ਡਈ ਆ ਕਿ ਮੈਂ ਆਜੂ ਕੱਲ ਟਾਈਮ ਕੱਢ ਕੇ?
ਅ, ਮੇਰੀ ਫਰੈਂਡ ਆ।
ਅੰਦਰ ਆ ਤੂੰ, ਤੈਨੂੰ ਦੱਸਾਂ ਹੁਣ ਮੈਂ ਉੱਚੀ ਬੋਲ ਕੇ ਤੈਨੂੰ ਕੁਝ ਕਹਿ ਵੀ ਨਹੀਂ ਸਕਦੀ। ਮੈਨੂੰ ਦੱਸ ਪਹਿਲੇ, ਕਿਹਦੇ ਨਾਲ ਗੱਲ ਕਰਨੀ? ਕਿਹੜੀ ਫਰੈਂਡ ਆ? ਕਿਹਦੇ ਨਾਲ ਤੂੰ ਫਿਲਮ ਵੇਖਣ ਜਾਣਾ ਕੱਲ? ਮੈਂ ਸਾਰੀਆਂ ਗੱਲਾਂ ਸੁਣੀਆਂ ਤੇਰੇ ਇੱਥੇ ਪਿੱਛੇ ਖੜੇ ਹੋ ਕੇ। ਸਿਮਰਨ, ਸੱਚ ਬੋਲਦਾ, ਤੈਨੂੰ ਮੈਂ ਦੱਸਦਾ, ਮੈਂ ਤੈਨੂੰ ਇਹੋ ਜਿਹੀਆਂ ਹਰਕਤਾਂ ਨਹੀਂ ਸਿਖਾਈਆਂ ਹੋਈਆਂ ਕਿ ਤੂੰ ਇਦਾਂ ਕਰੇ।
ਮੰਮੀ, ਮੇਰੇ ਕਾਲਜ।
ਕੀ ਕਾਲਜ? ਬੋਲਦੀ ਨਹੀਂ ਆ।
ਦੀਦੀ, ਸਿਮਰਤ, ਕਿਉਂ ਇੰਨਾ ਉੱਚੀ ਬੋਲਣ ਦੇ ਹੋ? ਬਾਹਰ ਤੱਕ ਆਵਾਜ਼ ਆਉਂਦੀ ਸੀ। ਮੈਂ ਦੋ ਮਿੰਟ ਚੌਂਕ 'ਚ ਸਬਜ਼ੀ ਲੈਣ ਗਈ ਸਾਂ ਤੇ ਤੁਹਾਡੀਆਂ ਆਵਾਜ਼ਾਂ ਬਾਹਰ ਤੱਕ ਆਉਂਦੀਆਂ ਤੇ ਸਾਡੇ ਘਰ ਦੀ ਸਾਡੇ ਘਰ ਦੀ ਇੱਜ਼ਤ ਹੈਗੀ ਹੈ, ਇੰਨਾ ਵੀ ਗੁੱਸਾ ਨਾ ਕਰੋ।
ਦੇ ਜਵਾਬ।
ਸਿਮਰਤ,
ਅੰਜੂ, ਤੈਨੂੰ ਨੀ ਪਤਾ ਇਹਨੇ ਕੀ ਕੀਤਾ ਵਾ?
ਕੀ ਕੀਤਾ, ਦੱਸੋ?
ਪੁੱਛ ਨੂੰ ਕਿਹਦੇ ਨਾਲ ਫੋਨ ਤੇ ਲੱਗੀ ਸੀ।
ਦੀਦੀ, ਉਹ ਪੜ੍ਹੀ ਲਿਖੀ ਹੈ, ਸਮਝਦਾਰ ਹੈ, ਆਪਣਾ ਚੰਗਾ ਆਪਣਾ ਮਾੜਾ ਉਹ ਸਭ ਸਮਝਦੀ ਹੈ, ਜੌਬ ਕਰਦੀ ਹੈ। ਉਹਨੂੰ ਪਿਆਰ ਨਾਲ ਬੈਠ ਕੇ ਪੁੱਛੋ ਕਿ ਪੁੱਤ, ਤੂੰ ਕਿਹਦੇ ਨਾਲ ਗੱਲ ਕਰਦੀ ਪਈ ਹੈ? ਕੌਣ ਹੈ? ਤੇਰਾ ਦੋਸਤ ਹੈ? ਕਿਉਂ ਕਰਦੀ ਪਈ ਹੈ? ਤੈਨੂੰ ਕੋਈ ਪਸੰਦ ਹੈ? ਉਹਦਾ ਪਰਿਵਾਰ ਚੰਗਾ ਹੈ? ਪਹਿਲਾਂ ਪੁੱਛਗਿੱਛ ਤਾਂ ਕਰੋ। ਜੇ ਬੱਚਾ ਗਲਤ ਰਹੇਗਾ ਤਾਂ ਉਸ ਗੱਲ ਤੋਂ ਹੀ ਡਾਂਟ ਸਕਦੇ ਹੋ। ਅੱਜ ਕੱਲ ਬੱਚਿਆਂ ਨੂੰ ਵੀ ਪੂਰਾ ਹੱਕ ਹੈਗਾ ਆਪਣੇ ਬਾਰੇ ਕੁਝ ਚੰਗਾ ਸੋਚਣ ਲਈ। ਜ਼ਰੂਰੀ ਨਹੀਂ ਅਸੀਂ ਮਾਪੇ ਵੀ ਸਭ ਕੁਝ ਸੋਚ ਸਕਦੇ, ਕਦੀ ਕਦੀ ਬੱਚੇ ਵੀ ਸੋਚ ਲੈਂਦੇ ਨੇ। ਉਹਦੀ ਉਮਰ ਤਾਂ ਵੇਖੋ, ਪੱਚੀ ਛੱਬੀ ਸਾਲ ਹੋਣ ਤੇ ਆਉਂਦੀ ਹੀ ਹੈ। ਅਕਸਰ ਉਹਦਾ ਕੱਲ ਨੂੰ ਵਿਆਹ ਕਰਨਾ ਹੀ ਹੈ ਨਾ।
ਕਰਨਾ ਤੇ, ਪਰ ਇਹਨੇ ਮੈਨੂੰ ਕੁਝ ਦੱਸਿਆ ਵਾ? ਇਹ ਤਾਂ ਨਾ ਫਿਲਮਾਂ ਵੇਖਣ ਦੀਆਂ ਸਲਾਹਾਂ ਬਣਾਉਂਦੀ ਫਿਰਦੀ।
ਦੀਦੀ।
ਵੇਖ, ਜੇ ਕੋਈ ਪਸੰਦ ਆ ਜਾਏ, ਮੈਂ ਮੰਨਦੀ ਆ ਤੇਰੀ ਗੱਲ ਨੂੰ, ਇਸ ਗੱਲ ਨਾਲ ਮੈਂ ਤੇਰੀ ਐਗਰੀ ਆ। ਜੇ ਪਸੰਦ ਆ ਗਿਆ, ਤੇਰੇ ਨਾਲ ਗੱਲ ਕਰਦੀ, ਮੇਰੇ ਨਾਲ ਗੱਲ ਕਰਦੀ, ਆਪਣੇ ਪਿਓ ਨਾਲ ਗੱਲ ਕਰਦੀ? ਇਹਦਾ ਪਿਓ ਕਦੀ ਇਹ ਤੋਂ ਬਾਅਦ ਗਿਆ ਹੀ ਹੈ ਨਹੀਂ ਆ। ਹਜੇ ਮੇਰੇ ਨਾਲ ਵੱਧ ਕਰਦਾ ਇਹਦੇ ਨਾਲ।
ਦੀਦੀ, ਗੱਲ ਸਮਝਣ ਦੀ ਕੋਸ਼ਿਸ਼ ਕਰੋ। ਹੋ ਸਕਦਾ ਹਜੇ ਕੋਈ ਗੱਲ ਹੀ ਨਾ ਹੋਵੇ, ਐਜ਼ ਏ ਫਰੈਂਡ ਸਾਰੇ ਰਲ ਕੇ ਫਿਲਮ ਵੇਖਣ ਜਾਣਾ ਹੋਵੇ, ਤੁਸੀਂ ਗੱਲਾਂ ਹੋਰ ਹੀ ਬਣਾ ਕੇ ਬਹਿ ਗਏ ਹੋ।
ਉਹਦੀ ਸ਼ਕਲ ਵੇਖ, ਜਿੱਦਾਂ ਉਹਦਾ ਰੰਗ ਉੱਡਿਆ, ਤੈਨੂੰ ਪਤਾ ਨਹੀਂ ਲੱਗਣ ਦਿਆ ਕੀ ਗੱਲ ਆ?
ਦੀਦੀ, ਤੁਸੀਂ ਤਾਂ ਹੁਣ ਵੇਖਿਆ ਨਾ, ਸਿਮਰਤ, ਗੁੱਸਾ ਨਾ ਕਰੀ ਬੇਟਾ, ਮੈਂ ਤਾਂ ਦੋ ਤਿੰਨ ਵਾਰੀ ਤੈਨੂੰ ਫੜਿਆ ਇਸ ਗੱਲੋਂ। ਮੈਂ ਸਿਰਫ ਮੌਕਾ ਵੇਖਣ ਨਹੀਂ ਸੀ ਮੈਂ ਦੀਦੀ ਨਾਲ ਗੱਲ ਕਰਾਂ, ਪਰ ਦੀਦੀ ਨੇ ਇਸ ਲਈ ਗੱਲ ਨਹੀਂ ਕੀਤੀ ਕਿਉਂਕਿ ਦੀਦੀ ਮੈਨੂੰ ਮੇਰੀ ਕੁੜੀਆਂ ਵੱਲੋਂ ਮਿਹਣੇ ਦਿੰਦੇ ਸੀ ਹਰ ਟਾਈਮ।
ਅੰਜੂ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਜੇ ਤੈਨੂੰ ਮੇਰੀ ਧੀ ਬਾਰੇ ਪਤਾ ਲੱਗਾ ਹੀ ਕੁਛ, ਤੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ?
ਨਹੀਂ ਦੀਦੀ, ਗੱਲ ਉਮੀਦ ਦੀ ਨਹੀਂ, ਮੈਨੂੰ ਬਸ ਇਹੀ ਮਨ 'ਚ ਵਹਿਮ ਹੈਗਾ ਸੀ ਕਿ ਤੁਸੀਂ ਗਲਤ ਨਾ ਸੋਚੋ ਕਿ ਮੈਂ ਇਹਦੀਆਂ ਕੁੜੀਆਂ ਵੱਲੋਂ ਨਜਾਇਜ਼ ਮਿਹਣੇ ਦਿੰਦੀ ਰਹਿੰਦੀ ਆ ਤੇ ਮੇਰੀ ਕੁੜੀ ਵੱਲੋਂ ਸੁਣਾਉਣ ਆ ਗਈ। ਮੈਂ ਸਿਰਫ ਪਹਿਲਾਂ ਪੱਕਾ ਕਰਨਾ ਚਾਹੁੰਦੀ ਸੀ ਕਿ ਵਾਕਈ ਕੋਈ ਗੱਲ ਹੈਗੀ ਤੇ ਮੈਂ ਪਹਿਲਾਂ ਇਹਦੇ ਨਾਲ ਗੱਲ ਕਰਕੇ ਫੇਰ ਤੁਹਾਡੇ ਨਾਲ ਕਰਨੀ ਸੀ, ਪਰ ਘਰ 'ਚ ਤਮਾਸ਼ਾ ਨਾ ਲਾਓ।
ਪਰ ਤੈਨੂੰ ਮੈਨੂੰ ਕਰ ਦੇਣੀ ਚਾਹੀਦੀ ਸੀ ਗੱਲ।
ਇਹੋ ਜਿਹਾ ਕੁਛ ਨਹੀਂ, ਸਾਡੇ ਬੱਚਿਆਂ 'ਚ ਕੋਈ ਮਾੜੀ ਆਦਤ ਨਹੀਂ ਹੈਗੀ। ਫਿਲਮ ਵੇਖਣ ਤਾਂ ਸਾਰੇ ਬੱਚੇ ਰਲ ਮਿਲ ਕੇ ਜਾਂਦੇ ਨੇ, ਘਰ 'ਚ ਛੋਟੀਆਂ ਕੁੜੀਆਂ ਐਦਾਂ ਤੁਹਾਨੂੰ ਬੋਲਦੇ ਸੁਣਨ ਵੇਖੇਗੀ ਨਾ, ਉਹਨਾਂ ਤੇ ਗਲਤ ਅਸਰ ਪਏਗਾ। ਪਿਆਰ ਨਾਲ ਗੱਲ ਜਿਹੜਾ ਹੋ ਜੇ ਨਾ, ਪਿਆਰ ਨਾਲ ਮਸਲੇ ਦਾ ਹੱਲ ਨਿਕਲ ਜਾਂਦਾ ਸਾਰੇ ਪਾਸਿਓਂ, ਰੋਲਾ ਪਾ ਕੇ ਨਹੀਂ। ਇਹ ਤੁਹਾਡੀ ਧੀ ਹੈ, ਸਮਝੋ ਉਹਨੂੰ ਥੋੜਾ ਜਿਹਾ।
ਮ- ਮੰਮੀ, ਮੈਂ ਤੁਹਾਨੂੰ ਦੱਸਣਾ ਸੀ ਪਰ ਮੈਨੂੰ ਡਰ ਸੀ ਕਿ ਜਿੱਦਾਂ ਹੁਣ ਤੁਸੀਂ ਬੋਲਣ ਦੇ ਪਏ ਜੇ, ਅੱਗੇ ਜਾ ਕੇ ਵੀ ਤੁਸੀਂ ਮੈਨੂੰ ਏਦਾਂ ਬੋਲੋਗੇ, ਇਸੇ ਡਰ ਕਰਕੇ ਮੈਂ ਤੁਹਾਨੂੰ ਦੱਸਿਆ ਨਹੀਂ।
ਜੇ ਤੂੰ ਮੈਨੂੰ ਪਹਿਲਾਂ ਪਿਆਰ ਨਾਲ ਦੱਸ ਦਿੰਦੀ ਨਾ, ਫੇਰ ਥੋੜਾ ਮੈਂ ਬੋਲਣਾ ਸੀ। ਜਦੋਂ ਹੁਣ ਮੈਂ ਤੇਰੀ ਚੋਰੀ ਫੜੀ ਤੇ ਮੈਂ ਤੇ ਤੈਨੂੰ ਗੁੱਸੇ ਹੋਣਾ ਹੀ ਆ। ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਮੈਂ ਤੇ ਆਪਣੀ ਕੁੜੀ ਦੀਆਂ ਦੁਆਈਆਂ ਪਾਉਂਦੀ ਰਹਿੰਦੀ, ਮੇਰੀ ਕੁੜੀ ਚੰਗੀ ਬੜੀ ਆ।
ਸਿਮਰਤ ਦੇਖ, ਅਸੀਂ ਮਾਪੇ ਨਾਲ ਬੜਾ ਵਿਸ਼ਵਾਸ ਕਰਕੇ ਧੀਆਂ ਨੂੰ ਘਰੋਂ ਭੇਜਦੇ ਆਂ, ਪੜ੍ਹਾਈ ਵਾਸਤੇ ਵੀ ਤੇ ਕੰਮਾਂ ਕਾਰਾਂ ਵਾਸਤੇ ਵੀ। ਸਮਾਜ ਨਾ ਜੀਣ ਨਹੀਂ ਦਿੰਦਾ, ਸਮਾਜ ਕਰਕੇ ਥੋੜੇ ਫਸੇ ਪਏ ਆ। ਸਮਾਜ ਤਾਂ ਕਹਿੰਦਾ ਹੈ, ਬੱਚੇ ਆਪਣੀ ਪਸੰਦ ਦਾ ਵਿਆਹ ਕਰਾ ਸਕਣ, ਲੇਕਿਨ ਮਾਂ-ਬਾਪ ਦੀ ਰਜ਼ਾ ਵੀ ਚਾਹੀਦੀ ਵਿੱਚ। ਜੇ ਤੇਰੇ ਮਨ 'ਚ ਕੋਈ ਗੱਲ ਹੈਗੀ ਹੈ, ਕਿਸੇ ਨੂੰ ਪਸੰਦ ਕਰਦੀ ਹੈ, ਘਰ-ਬਾਰ ਚੰਗਾ ਵੈ, ਸਾਡੇ ਨਾਲ ਮੈਚ ਹੁੰਦੇ ਨੇ, ਸਾਡੇ ਤੋਂ ਬਹੁਤੇ ਉੱਚੇ ਨਾ ਹੋਣ, ਕਿਉਂਕਿ ਉੱਚਾ ਨਾ ਮੱਥਾ ਨਹੀਂ ਲੱਗਦਾ ਹੈਗਾ, ਤੇ ਮੈਨੂੰ ਦੱਸ ਦੇ, ਅਸੀਂ ਬਹਿ ਕੇ ਨਾ ਸਲਾਹ ਕਰ ਲੈਂਦੇ ਆ।
ਹਾਂਜੀ ਮੰਮੀ।
ਪਰ ਬੇਟਾ, ਸਾਡੇ ਤੋਂ ਬਾਹਰ ਹੋ ਕੇ ਨਾ ਚੱਲੀ ਕਿਸੇ ਗੱਲੋਂ। ਕੋਈ ਐ ਉਂਗਲ ਚੁੱਕ ਕੇ ਨਾ ਕਹਿ ਦੇ ਕਿ ਫਲਾਣੇ ਦੀ ਧੀ ਨੂੰ, ਫਲਾਣੇ ਦੀ ਭੈਣ ਨੂੰ ਅਸੀਂ ਕਿਤੇ ਵੇਖਿਆ ਸੀ। ਸਮਝਣ ਦੀ ਕੋਸ਼ਿਸ਼ ਕਰੀ, ਸਾਡੀ ਇੱਜ਼ਤ ਨਾ ਤੁਹਾਡੇ ਸਾਰਿਆਂ ਦੇ ਹੱਥ ਹੈਗੀ ਬੱਚਿਆਂ ਦੇ। ਤੇਰੇ ਤੋਂ ਹੀ ਨਾ ਤੇਰੀਆਂ ਛੋਟੀਆਂ ਭੈਣਾਂ ਨੇ ਅਕਲ ਲੈਣੀ ਹੈ। ਸਮਝਣ ਦੀ ਕੋਸ਼ਿਸ਼ ਕਰ। ਘਰ 'ਚ ਏਦਾਂ ਨਾ ਖੁੱਲ੍ਹੇਆਮ ਫੋਨ ਤੇ ਗੱਲਾਂ ਨਹੀਂ ਕਰੀਦੀਆਂ। ਜੇ ਕੋਈ ਦੋਸਤ ਹੈਗਾ ਨਾ ਤੇ ਉੱਚੀ ਆਵਾਜ਼ 'ਚ ਗੱਲ ਕਰੋ, ਤੇ ਜੇ ਤੁਹਾਡੀ ਕਿਸੇ ਨਾਲ ਗੱਲਬਾਤ ਹੈਗੀ ਹੈ ਨਾ ਤੇ ਆਪਣੀ ਮਾਵਾਂ ਵਰਗੀ ਸਹੇਲੀ ਨਾਲ ਗੱਲ ਇੱਕ ਵਾਰੀ ਖੋਲ ਜ਼ਰੂਰ। ਚੰਗਾ ਕੀ ਹੈ, ਮਾੜਾ ਕੀ, ਅਸੀਂ ਤੈਨੂੰ ਸਮਝਾਵਾਂਗੇ। ਵੇਖ ਬੇਟਾ, ਅੱਜ ਕੱਲ ਦੇ ਮੁੰਡੇ ਨਾ ਕੁੜੀਆਂ ਦੇ ਘਰ ਦਾ ਪੈਸਾ ਵੇਖਣ ਲੱਗ ਪਏ ਨੇ ਕਿ ਕੱਲੀ ਕੱਲੀ ਕੁੜੀ ਹੈ, ਖਾਨਦਾਨ 'ਚ ਪੈਸਾ ਬਥੇਰਾ ਹੈ, ਤੇ ਲੁੱਟ ਪੁੱਟ ਬੜੀ ਕਰਨ ਲੱਗ ਪਏ ਵਿਆਹ ਦੇ ਨਾਂ ਤੇ। ਸਮਝਣ ਦੀ ਕੋਸ਼ਿਸ਼ ਕਰ ਬੇਟਾ ਇਹ ਚੀਜ਼ਾਂ ਨੂੰ।
ਬਿਲਕੁਲ ਸਹੀ ਕਹਿੰਦੀ ਚਾਚੀ ਤੇਰੀ। ਜੇ ਕੋਈ ਗੱਲ ਹੈਗੀ ਨਾ, ਸਾਨੂੰ ਦੱਸ, ਤੇਰੇ ਪਾਪਾ ਨਾਲ ਗੱਲ ਕਰਾਂਗੇ, ਮੁੰਡੇ ਨੂੰ ਮਿਲਾਂਗੇ, ਗੱਲਬਾਤ ਕਰਾਂਗੇ, ਦੇਖਾਂਗੇ, ਜੇ ਸਾਨੂੰ ਚੰਗਾ ਲੱਗਾ ਤੇ ਅਸੀਂ ਤੇਰਾ ਜ਼ਰੂਰ ਉੱਥੇ ਕਰਾਂਗੇ।
ਅਸੀਂ ਦੇਖੀਏ।
ਅਸੀਂ ਪੁੱਤ ਤੇਰੇ ਤੋਂ ਬਾਹਰ ਨਹੀਂ ਗਏ।
ਤੇ ਤੂੰ ਉਹਦੇ ਨਾਲ ਕਿਤੇ ਨਹੀਂ ਜਾਣਾ, ਪਰ ਤੂੰ ਉਹਦੇ ਨਾਲ ਕਿਤੇ ਨਹੀਂ ਘੁੰਮਣ ਫਿਰਨ ਜਾਣਾ ਬੇਟਾ। ਅੱਗੇ ਕਦੀ ਗਈ ਹੈ ਘੁੰਮਣ?
ਠੀਕ ਹੈ ਚਾਚੀ।
ਰਤ ਕਦੀ ਗਈ ਅੱਗੇ ਘੁੰਮਣ ਕਿਤੇ?
ਨਹੀਂ, ਪਹਿਲੀ ਵਾਰ ਜਾਣਾ ਸੀ ਤੁਹਾਡੇ ਤੇ ਮੈਨੂੰ ਬਾਰ-ਬਾਰ ਗੱਲਾਂ 'ਚ ਟਾਲਣ ਨਹੀਂ ਸੀ। ਮੈਂ ਕਹਿੰਦੀ ਸੀ ਕਿ ਚੱਲ ਕੋਈ ਨਾ, ਚੱਲ ਜਾਂਗੇ ਚੱਲ ਜਾਂਗੇ।
ਚੱਲ ਨਹੀਂ ਬੇਟਾ, ਕਦੀ ਨਹੀਂ ਜਾਣਾ।
ਦੇਖ ਬੇਟਾ, ਜਿਹੜੇ ਬੰਦੇ ਨੇ ਵਿਆਹ ਕਰਾਉਣਾ ਹੋਵੇ ਨਾ ਕਿਸੇ ਕੁੜੀ ਨਾਲ, ਪਹਿਲੀ ਗੱਲ ਉਹ ਇੱਜ਼ਤਦਾਰ ਖਾਨਦਾਨ ਦਾ ਜਿਹੜਾ ਹੋਏਗਾ, ਉਹ ਤਾਂ ਕੁੜੀ ਨੂੰ ਕਦੀ ਵੀ ਨਹੀਂ ਕਹੇਗਾ ਕਿ ਮੇਰੇ ਨਾਲ ਘੁੰਮਣ ਫਿਰਨ ਜਾ। ਉਹ ਪਹਿਲਾ ਲਫ਼ਜ਼ ਪਤਾ ਕੀ ਕਹੇਗਾ? ਆਪਣੇ ਘਰਦਿਆਂ ਨਾਲ ਗੱਲ ਕਰ, ਮੈਂ ਵੀ ਆਪਣੇ ਘਰਦਿਆਂ ਨਾਲ ਗੱਲ ਕਰਨ ਲੱਗਾ ਵਾਂ, ਤੇ ਅਸੀਂ ਪਹਿਲਾਂ ਵਿਆਹ ਕਰਾਉਂਦੇ ਆ। ਇੱਜ਼ਤਦਾਰ ਇਨਸਾਨ ਦੀ ਇਹੀ ਨਿਸ਼ਾਨੀ ਹੈ। ਕੁਝ ਮੁੰਡੇ ਕੁੜੀਆਂ ਘੁੰਮਣ ਫਿਰਨ ਜਾਂਦੇ, ਖਾਂਦੇ ਪੀਂਦੇ ਨੇ, ਆਪਣੀ ਇਨਸਲਟ ਹੀ ਤਾਂ ਕਰਾਉਂਦੇ ਨੇ, ਆਪਣੀ ਇੱਜ਼ਤ ਥੋੜੀ ਕਰਵਾਉਂਦੇ ਨੇ। ਸਮਝਣ ਦੀ ਕੋਸ਼ਿਸ਼ ਕਰ ਬੇਟਾ, ਹਰ ਚੀਜ਼ ਨੂੰ ਨਾ ਕਾਇਦੇ 'ਚ ਰੱਖ ਕੇ ਚੱਲਣਾ ਚਾਹੀਦਾ ਵੈ।
ਹਾਂਜੀ ਚਾਚੀ।
ਚੱਲ ਜਾ, ਕੱਪੜੇ ਕੁਪੜੇ ਬਦਲ ਲੈ ਤੂੰ ਜਾ ਕੇ।
ਕੱਪੜੇ ਬਦਲ ਤੇ ਪਹਿਲਾਂ ਸਾਡੇ ਸਾਹਮਣੇ ਫੋਨ ਕਰ ਮੁੰਡੇ ਨੂੰ ਤੇ ਕਹਿ ਮੈਂ ਸਵੇਰੇ ਨਹੀਂ ਆਣਾ, ਤੇ ਨਾਲੇ ਉਹਨੂੰ ਪੁੱਛ ਕਿ ਤੂੰ ਰਜਾਮੰਦ ਹੈਗਾ ਮੇਰੇ ਨਾਲ ਵਿਆਹ ਕਰਾਉਣ ਲਈ, ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਾਂ ਤੇ ਤੂੰ ਵੀ ਘਰ ਗੱਲ ਕਰ।
ਉਹਨੂੰ ਮਨਾ ਕਰ ਦੇ। ਚੱਲ ਕੋਈ ਨਹੀਂ, ਆਰਾਮ ਨਾਲ ਕਹਿ ਲਈ। ਫੋਨ ਕੱਟਿਆ ਗਿਆ ਨਾ ਉਹਦਾ, ਆਏਗਾ ਤੇ ਸਾਡੇ ਸਾਹਮਣੇ ਕਰੀ। ਕੱਪੜੇ ਬਦਲ, ਸਮਝਣ ਦੀ ਕੋਸ਼ਿਸ਼ ਕਰੀ ਬੇਟਾ।
ਹਾਂਜੀ।
ਦੀਦੀ, ਇਹਨਾਂ ਨਾਲ ਗੁੱਸਾ ਨਾ ਕਰਿਆ ਕਰੋ।
ਕੀ ਕਰਾਂ ਮੈਂ ਅੰਜੂ, ਤੈਨੂੰ ਨਹੀਂ ਪਤਾ ਮੈਂ ਮਾਂ ਵਾਂ। ਜਦੋਂ ਮੈਂ ਏਦਾਂ ਵੇਖਿਆ ਨਾ ਇੱਕਦਮ ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਤੁਸੀਂ ਤਾਂ ਮੈਨੂੰ ਵੀ ਗੁੱਸਾ ਕਰਨ ਲੱਗ ਪਏ ਹੋ।
ਤੂੰ ਵੀ
ਸਮਝਣ ਦੀ ਕੋਸ਼ਿਸ਼ ਕਰੋ। ਮੈਂ ਪਿਛਲੇ ਨਾ ਦੋ ਚਾਰ ਦਿਨ ਤੋਂ ਨੋਟ ਕੀਤਾ ਸੀ ਕਿ ਸਿਮਰਤ ਕਿਸੇ ਨਾਲ ਗੱਲ ਕਰਦੀ ਹੈ, ਪਰ ਮੈਂ ਹਮੇਸ਼ਾ ਇਹਦੇ ਮੂੰਹੋਂ ਇਹੀ ਲਫ਼ਜ਼ ਸੁਣਿਆ, ਕੱਲ ਦੱਸਾਂਗੀ, ਕੱਲ ਦੱਸਾਂਗੀ ਤੇ ਕੱਲ ਦੱਸਾਂਗੀ। ਅੱਜ ਵੀ ਮੈਂ ਇਹਦੇ ਕੋਲ ਬੈਠ ਗਈ ਸਾਂ ਕੇ ਕਿ ਮੈਨੂੰ ਲੱਗਣ ਦਿਆ ਸੀ ਕੋਈ ਰਿਪਲਾਈ ਕਿਸੇ ਨੂੰ ਕਰਨ ਦੀ ਹੈ, ਪਰ ਚੁੱਪ ਹੋ ਗਈ, ਬਹਾਨਾ ਮਾਰਨ ਦੀ ਮੇਰੇ ਅੱਗੇ। ਮੈਂ ਕਿਹਾ ਚੱਲ ਰੋਟੀ ਖਾ ਲੈ, ਮੈਂ ਆਪ ਹੀ ਪੁੱਛਦੀ ਹਾਂ। ਪਰ ਕਿਸਮਤ ਵੇਖੋ ਨਾ, ਤੁਸੀਂ ਪੁੱਛ ਲਿਆ। ਮੈਨੂੰ ਵੀ ਫਿਕਰ ਹੈ ਦੀਦੀ, ਮੈਂ ਮੰਨਦੀ ਹਾਂ ਧੀਆਂ ਦੇ ਹੱਥਾਂ 'ਚ ਫੋਨ ਦੇ ਦਿੰਦੇ ਨੇ, ਮਾਂ-ਬਾਪ ਨੂੰ ਬੜੀ ਫਿਕਰ ਲੱਗੀ ਰਹਿੰਦੀ ਹੈ, ਅਸੀਂ ਵਿਸ਼ਵਾਸ ਕਰਕੇ ਦਿੰਦੇ ਹਾਂ, ਪਰ ਇਹ ਤਾਂ ਬੱਚਿਆਂ ਦਾ ਫਰਜ਼ ਹੈ ਨਾ ਕਿ ਸਾਨੂੰ ਕਿਹੜੇ ਪਾਸੇ ਉਹਨਾਂ ਨੇ ਵਿਖਾਣਾ, ਮੈਂ ਸਹੀ ਵਿਖਾਣਾ ਕਿ ਗਲਤ ਵਿਖਾਣਾ ਹੈ।
ਇਹ ਤਾਂ ਹੈ, ਫੋਨ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ। ਆਪਾਂ ਤੇ ਦਿੱਤਾ ਕਿ ਚਲੋ ਬੱਚੇ ਦਾ ਪਤਾ ਲੱਗ ਜੇ, ਬੱਚਾ ਲੇਟ ਸਵੇਟ ਆਉਣ ਜਾਣ ਦਿਆ, ਫੋਨ ਕਰਕੇ ਦੱਸ ਸਕੇ, ਪਰ ਜਦੋਂ ਬੱਚੇ ਗਲਤ ਇਸਤੇਮਾਲ ਕਰਨਾ ਸ਼ੁਰੂ ਕਰ ਦੇਣ ਨਾ। ਮੈਂ ਵੀ ਤੇਰੇ ਤੋਂ ਮਾਫੀ ਮੰਗਦੀ, ਮੈਂ ਤੇਰੀਆਂ ਕੁੜੀਆਂ ਨੂੰ ਗਲਤ ਬੋਲਦੀ ਰਹੀ, ਤੈਨੂੰ ਤਾਨੇ ਦਿੰਦੀ ਰਹੀ, ਕਿਤੇ ਕਿਤੇ ਨਾ ਕਿਤੇ ਮੈਂ ਦਿਲੋਂ ਨਹੀਂ ਦਿੰਦੀ, ਮੈਂ ਉੱਤੋਂ ਉੱਤੋਂ ਕਹਿੰਦੀ ਹਾਂ, ਤੂੰ ਨਾ ਅਣਗਹਿਲੀ ਜਿਹੀ ਬੜੀ ਕਰਦੀ ਹਾਂ ਆਪਣੀ ਕੁੜੀਆਂ ਦੀ, ਤੇ ਤਾਂ ਮੈਨੂੰ ਹੁੰਦਾ ਸੀ ਕਿ ਇਹਨਾਂ ਵੱਲ ਨਿਗਾਹ ਰੱਖੇ, ਧਿਆਨ ਦੇਵੇ।
ਨਹੀਂ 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 ਦੀਦੀ, ਕੋਈ ਗੱਲ ਨਹੀਂ। ਇੱਧਰ ਆਓ ਦੀਦੀ।
ਬਾਕੀ ਤੇਰੀਆਂ ਕੁੜੀਆਂ ਮੇਰੀਆਂ ਕੁੜੀਆਂ ਇੱਕ ਹੀ ਗੱਲ ਆ।
ਵੇਖੋ ਦੀਦੀ, ਛੋਟੀਆਂ ਹੀ ਨੇ।
ਤੈਨੂੰ ਪਤਾ ਜੇ ਮੈਂ ਗੁੱਸੇ ਹੁੰਦੀ ਉਹਨਾਂ ਨੂੰ ਮੈਂ ਪਿਆਰ ਵੀ ਤੇ ਬਥੇਰਾ ਕਰਦੀ ਆ।
ਬਿਲਕੁਲ, ਉਹ ਨਾ ਛੋਟੀਆਂ ਗੀਆਂ ਨੇ, ਕੁਝ ਨਹੀਂ ਕਰਦੀਆਂ ਨੇ, ਗੇਮ ਗੂਮ ਖੇਡਦੀਆਂ ਰਹਿੰਦੀਆਂ ਨੇ, ਗਾਣੇ ਸੁਣਦੀਆਂ ਰਹਿੰਦੀਆਂ ਨੇ। ਸਿਮਰਤ ਉਹਨਾਂ ਨਾਲ ਪਿਆਰ ਬੜਾ ਕਰਦੀ ਹੈ ਨਾ, ਫੋਨ ਫੋਨ ਲੈ ਲੈਂਦੀਆਂ ਨੇ। ਇਹੋ ਜਿਹਾ ਕੁਝ ਨਹੀਂ ਹੈ। ਮੈਨੂੰ ਪਤਾ ਤੁਸੀਂ ਕਿਉਂ ਬੋਲਦੇ ਸੀ, ਡਰ ਤਾਂ ਮੈਨੂੰ ਵੀ ਲੱਗਦਾ ਸੀ, ਪਰ ਤੁਹਾਡੇ ਬੋਲਣ ਦਾ ਇੱਕ ਫਾਇਦਾ ਜੇ, ਮੈਂ ਉਹਨਾਂ ਨੂੰ ਖਿੱਚ ਕੇ ਡਾਂਟ ਦਿੰਦੀ ਆ ਕਿ ਤੁਹਾਡੀ ਵੱਡੀ ਮੰਮਾ ਨੇ ਨਾ ਤੁਹਾਡੀ ਪਰੇਡ ਕਰ ਦੇਣੀ ਆ ਜੇ ਕਿਸੇ ਨਾਲ ਫੋਨ ਤੇ ਫਾਲਤੂ ਗੱਲ ਕੀਤੀ।
ਚੱਲ ਇੱਕ ਗੱਲ ਹੈਗੀ, ਘਰ ਚੋਂ ਕਿਸੇ ਇੱਕ ਬੰਦੇ ਦਾ ਨਾ ਡਰ ਵੀ ਹੋਣਾ ਚਾਹੀਦਾ ਬੱਚਿਆਂ ਨੂੰ, ਫਿਰ ਬੱਚੇ ਨਾ ਕਿਤੇ ਗਲਤ ਰਾਹ ਨਹੀਂ ਜਾਂਦੇ।
ਬਿਲਕੁਲ ਸਹੀ ਕਿਹਾ ਜੇ।
ਤੇ ਮੇਰੀ ਕੁੜੀ ਨੂੰ ਨਾ ਵੇਲਾ ਕਿਸੇ ਦਾ ਡਰ ਨਹੀਂ ਨਾ ਹੈਗਾ ਸੀ ਤੇ ਗਲਤ ਰਾਹ ਫੜ ਲਈ।
ਚਲੋ ਕੋਈ ਗੱਲ ਨਹੀਂ, ਚਲੋ ਪਰਮਾਤਮਾ ਨੇ ਪਰਮਾਤਮਾ ਨੇ ਹੱਥ ਰੱਖ ਲਿਆ, ਸਮੇਂ ਨਾਲ ਸਾਨੂੰ ਪਤਾ ਲੱਗ ਗਿਆ।
ਚਲੋ ਕੋਈ ਨੀ, ਟਾਈਮ ਸਿਰ ਪਤਾ ਲੱਗ ਗਿਆ। ਚਲ
ਚਲੋ ਦੀਦੀ, ਰੋਟੀ ਪਾਣੀ ਬਣਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਦੀ ਵੀਡੀਓ ਧੀਆਂ ਤੇ ਹੀ ਹੈ, ਯਾਨੀ ਕਿ ਬੇਟੀਆਂ ਤੇ। ਉਸ ਦੇ ਬਾਰੇ ਅੱਜ ਦੇ ਵਿਚਾਰ ਸਾਡੇ ਦੀਦੀ ਦੱਸਣਗੇ।
ਵਿਚਾਰ ਲੋਕਾਂ ਨੇ ਆਪੇ ਦੱਸ ਦੇਣੇ ਕਮੈਂਟਾਂ ਦੇ ਵਿੱਚ, ਸਾਡੀ ਆਡੀਅੰਸ ਨੇ, ਸਾਡੇ ਜਿਹੜੇ ਸਾਨੂੰ ਵੇਖਣ ਵਾਲੇ, ਸਾਨੂੰ ਪਿਆਰ ਕਰਨ ਵਾਲੇ YouTube family ਨੇ, ਸਾਰਿਆਂ ਨੇ ਦੱਸ ਦੇਣਾ ਵਾ।
ਸਾਡੇ YouTube family ਨੇ ਸਾਰੀ ਨੇ।
ਵੇਖੋ, ਇਹਦੇ ਵਿੱਚ ਅਸੀਂ ਇਹ ਦੱਸਿਆ ਵਾ ਕਿ ਇੱਕ ਮਾਂ ਆਪਣੀ ਧੀ ਤੇ ਅੰਨਾ ਵਿਸ਼ਵਾਸ ਕਰਦੀ ਆ ਤੇ ਦੂਜੇ ਦੀਆਂ ਧੀਆਂ ਨੂੰ ਗਲਤ ਕਹਿੰਦੀ ਕਿ ਤੇਰੀਆਂ ਧੀਆਂ ਗਲਤ ਆ, ਗਲਤ ਆ, ਗਲਤ ਆ।
ਤੇ ਦੂਸਰੇ ਦੇ
ਪਰ ਕਿਤੇ ਨਾ ਕਿਤੇ ਜਿ- ਜਿੱਥੇ ਉਹਨੇ ਅੰਨਾ ਵਿਸ਼ਵਾਸ ਕੀਤਾ ਨਾ, ਉਹੀ ਉਹਦਾ ਵਿਸ਼ਵਾਸਘਾਤ ਕਰ ਜਾਂਦੀ ਆ। ਤੇ ਬਾਕੀ ਚਲੋ, ਅੱਜ ਕੱਲ ਹੁੰਦਾ ਵਾ ਕਿ ਹਰ ਕੁੜੀਆਂ ਮੁੰਡੇ ਇੱਕ ਦੂਜੇ ਨੂੰ ਲਾਈਕ ਕਰਦੇ ਆ। ਜੇ ਤੁਸੀਂ ਕਿਸੇ ਨੂੰ ਲਾਈਕ ਕਰਦੇ ਹੋ, ਖਾਸ ਕਰ ਜਿਹੜੀ ਮੈਂ ਆਪਣੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕਰੋ, ਉਹਨਾਂ ਨਾਲ ਬੈਠ ਕੇ ਜੇ ਉਹਨਾਂ ਦੀ ਰਜਾਮੰਦੀ ਹੁੰਦੀ ਆ ਤੇ ਫਿਰ ਤੁਸੀਂ ਆਪਣੀ ਵਿਆਹ ਦੀ ਗੱਲਬਾਤ ਸ਼ੁਰੂ ਕਰ ਸਕਦੇ।
ਹਮ
ਐਵੇਂ ਕਿਸੇ ਤੇ ਅੰਨਾ ਵਿਸ਼ਵਾਸ ਕਰਕੇ ਬਿਲਕੁਲ ਕਿਸੇ ਦੇ ਨਾਲ ਇੱਧਰ ਉੱਧਰ ਨਾ ਜਾਓ ਆਓ ਤੇ ਆਪਣੇ ਮਾਪਿਓ ਦੀ ਇੱਜ਼ਤ ਆਪਣੇ ਹੱਥ 'ਚ ਰੱਖੋ, ਬਣਾ ਕੇ ਰੱਖੋ।
ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਮਾਹੌਲ ਖਰਾਬ ਚੱਲਦਾ ਪਿਆ ਵੈ। ਪਹਿਲੀ ਗੱਲ ਇਹ ਸੋਚੋ ਕਿ ਕੋਈ ਤੁਹਾਨੂੰ ਕਿਉਂ ਪਸੰਦ ਕਰਦਾ ਪਿਆ ਹੈ, ਐਸੀ ਤੁਹਾਡੇ 'ਚ ਕੀ ਖਾਸੀਅਤ ਹੈਗੀ ਹੈ ਕਿ ਤੁਸੀਂ ਪੈਸੇ ਦੀ ਪਾਵਰ 'ਚ ਵੱਡੇ ਹੋ, ਕਿ ਤੁਸੀਂ ਇੰਨੇ ਕੁ ਸੋਹਣੇ ਹੈਗੇ ਹੋ ਕਿ ਤੁਹਾਡੇ ਤੇ ਮੋਹਿਤ ਹੋ ਗਿਆ? ਨਹੀਂ, ਕਦੀ ਨਹੀਂ। ਅੰਦਰ ਦਾ ਲਾਲਚ ਹੈਗਾ ਹੈ, ਕੁਝ ਕੁੜੀਆਂ ਦੇ ਅੰਦਰ, ਜਿਹਨੂੰ ਅਸੀਂ ਗਲਤ ਲਫ਼ਜ਼ ਕਹਿ ਸਕਦੇ ਹਾਂ, ਤੇ ਕੁਝ ਮੁੰਡਿਆਂ ਦੇ ਅੰਦਰ।
ਹੂੰ
ਸੋ ਆਪਣਾ ਬਚਾਅ ਤੁਹਾਡੇ ਆਪਣੇ ਹੱਥ ਹੈ। ਕੋਈ ਤੁਹਾਡੀ ਚਾਰ ਗੁਣਾ ਵੱਧ, ਦਸ ਗੁਣਾ ਵੱਧ ਤਾਰੀਫ ਕਰਦਾ ਪਿਆ ਨਾ, ਤਾਂ ਉਹਦੀ ਤਾਰੀਫ 'ਚ ਇੰਨੇ ਨਾ ਆਣਾ ਵਿੱਚ ਕਿ ਤੁਸੀਂ ਉਹਦੀਆਂ ਗੱਲਾਂ 'ਚ ਆ ਜਾਓ ਤੇ ਆਪਣੇ ਪਰਿਵਾਰ ਦੀ ਨਜ਼ਰਾਂ 'ਚ ਡਿੱਗ ਜਾਓ ਤੇ ਤੁਹਾਡਾ ਪਰਿਵਾਰ ਦੁਨੀਆ ਦੀ ਨਜ਼ਰ 'ਚ ਡਿੱਗ ਜਾਵੇ। ਸੋ ਇਸ ਪੀੜ੍ਹੀ ਨੂੰ, ਨਵੀਂ ਪੀੜ੍ਹੀ ਨੂੰ ਹੱਥ ਜੋੜ ਕੇ ਬੇਨਤੀ ਹੈ, ਮਾਫੀ ਚਾਹੁੰਦੇ ਅਗਰ ਕੁਝ ਗਲਤ ਕਹਿ ਦਿੱਤਾ ਹੋਵੇ। ਆਪਣੇ ਮਾਪੇ ਨਾਲ ਧੋਖਾ ਨਾ ਕਰਨਾ, ਸਮਝਦਾਰੀ ਨਾਲ ਚੱਲਣਾ। ਜਿਹੜੇ ਮਾਪੇ ਨੇ ਤੁਹਾਨੂੰ ਆਪਣੀ ਗੱਲ ਨਾਲ ਲਾ ਕੇ ਪਾਲਿਆ ਵੈ, ਇੰਨਾ ਵਿਸ਼ਵਾਸ ਤੁਹਾਡੇ ਤੇ ਕਰਦੇ ਨੇ, ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਨੂੰ ਮੋਬਾਈਲ ਦਿੱਤੇ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਨਾਲ ਜੁੜ ਜਾਓ, ਤੁਹਾਨੂੰ ਕਨਵੈਂਸ ਦਿੱਤੀ ਤੁਸੀਂ ਕਿਤੇ ਵੀ ਚੱਲ ਜਾਓ, ਤੁਹਾਨੂੰ ਹਰ ਤਰ੍ਹਾਂ ਦਾ ਰਾਈਟ ਦਿੱਤਾ ਹੈ, ਪੈਸਾ ਧੇਲਾ ਦਿੱਤਾ ਹੈ ਕਿ ਤੁਸੀਂ ਕਿਤੇ ਵੀ ਆਓ ਜਾਓ, ਖਾਓ ਪੀਓ। ਉਹਨਾਂ ਨੂੰ ਧੋਖਾ ਦੇਣਾ ਮਤਲਬ ਤੁਸੀਂ ਰੱਬ ਨੂੰ ਧੋਖਾ ਦਿੰਦੇ ਪਏ ਹੋ।
ਤੁਹਾਡੇ ਪ੍ਰਤੀ ਉਹਨਾਂ ਨੇ ਵੀ ਜਦੋਂ ਤੋਂ ਤੁਸੀਂ ਪੈਦਾ ਹੋ ਜਾਂਦੇ ਨਾ, ਉਦੋਂ ਤੋਂ ਬੜੇ ਸੁਪਨੇ ਸਜਾਏ ਹੁੰਦੇ ਨੇ ਕਿ ਸਾਡੇ ਧੀਆਂ ਜਾਂ ਪੁੱਤ ਜਦੋਂ ਵੱਡੇ ਹੋਣਗੇ, ਅਸੀਂ ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ, ਹਨਾ। ਕਿਤੇ ਨਾ ਕਿਤੇ ਤੁਸੀਂ ਨਾ ਜਦੋਂ ਗਲਤ ਸਟੈਪ ਚੱਕ ਲੈਂਦੇ ਨਾ, ਉਹਨਾਂ ਦੇ ਸੁਪਨਿਆਂ ਨੂੰ ਵੀ ਮਾਰ ਦਿੰਦੇ ਆ।
ਬਿਲਕੁਲ। ਤੇ ਖਾਸ ਤੌਰ ਤੇ ਮੇਰਾ ਇੱਕ ਹੱਥ ਜੋੜ ਕੇ ਹੋਰ ਰਿਕੁਐਸਟ ਹੈਗੀ ਉਹਨਾਂ ਭੈਣਾਂ ਦੇ ਅੱਗੇ, ਉਹਨਾਂ ਭਰਾਵਾਂ ਅੱਗੇ, ਉਹਨਾਂ ਵੀਰਾਂ ਅੱਗੇ, ਵੱਡੇ ਛੋਟਿਆਂ ਸਾਰਿਆਂ ਅੱਗੇ ਕਿ ਆਪਣੇ ਸ਼ਰੀਕੇ ਦੇ ਵਿੱਚ ਨਾ ਇੱਕ ਦੂਜੇ ਨੂੰ ਉਂਗਲ ਨਾ ਚੁੱਕੋ। ਤੇਰਾ ਮੁੰਡਾ, ਤੇਰੀ ਕੁੜੀ ਨਾ ਕਰੋ। ਬੱਚੇ ਨਾ ਰੱਬ ਦਾ ਰੂਪ ਹੁੰਦੇ, ਸਾਂਝੇ ਹੁੰਦੇ, ਇਹਨਾਂ ਤੇ ਉਂਗਲ ਨਾ ਚੁੱਕੋ।
ਅੱਜ ਕੱਲ ਧੀਆਂ ਨਾਲ ਵੈਸੇ ਵੀ ਕਿਸੇ ਨਾਲੋਂ ਘੱਟ ਨਹੀਂ। ਮੈਂ ਤੇ ਇਹ ਕਹਿੰਨੀ ਆ ਕਿ ਮੁੰਡਿਆਂ ਨਾਲੋਂ ਕਿਤੇ ਉੱਪਰ ਨੇ ਇਸ ਟਾਈਮ ਧੀਆਂ।
ਸੋ ਸਟੋਰੀ 'ਚ, ਹਾਂਜੀ, ਸਟੋਰੀ 'ਚ ਮੈਸੇਜ ਅੱਛੀ ਤਰ੍ਹਾਂ ਤੁਸੀਂ ਸਮਝ ਸਕਦੇ ਹੋ।
ਹਰ ਫੀਲਡ ਵਿੱਚ ਹੈਗੀਆਂ ਨੇ।
ਪਸੰਦ ਆਏਗਾ ਤਾਂ ਮੈਨੂੰ ਪਲੀਜ਼ ਕਮੈਂਟ ਬਾਕਸ ਵਿੱਚ ਤੁਸੀਂ ਦੱਸ ਦਿਓ। ਤਕਰੀਬਨ ਜਿੰਨੇ ਜਾਣੇ ਲਾਈਕ ਕਰਦੇ ਹੋ, ਜਿੰਨੇ ਜਾਣੇ ਵੀਡੀਓ ਨੂੰ ਦੇਖਦੇ ਹੋ, ਸਾਰੇ ਜਾਣੇ ਲਿਖ ਦਿਆ ਕਰੋ। ਇੱਕ ਲਾਈਨ ਲਿਖਣ 'ਚ ਤੁਹਾਡਾ ਕਿੰਨਾ ਕੁ ਟਾਈਮ ਜਾਂਦਾ ਹੈ? ਸਗੋਂ ਸਾਨੂੰ ਵੀ ਥੋੜਾ ਐਪਰੀਸ਼ੀਏਟ ਹੁੰਦਾ ਵਾ, ਬਹੁਤ ਸਾਨੂੰ ਵਧੀਆ ਮੋਟਿਵ ਮਿਲਦਾ ਵਾ।
ਹਾਂ, ਜੇ ਕੋਈ ਸਾਡੀ ਗਲਤੀ ਲੱਗਦੀ ਤੁਸੀਂ ਉਹ ਦੱਸੋ, ਜੇ ਸਾਡੀ ਵਧੀਆ ਲੱਗੀ ਤੁਹਾਨੂੰ, ਜੇ ਤੁਹਾਨੂੰ ਕੋਈ ਟਾਈਪਿੰਗ ਨਹੀਂ ਕਰਨੀ ਆਉਂਦੀ ਤੁਸੀਂ ਦਿਲ ਹੀ ਭੇਜ ਦਿਆ ਕਰੋ।
ਹਾਂਜੀ ਹਾਂਜੀ ਨਾਲ ਇੱਕ ਨਾ ਛੋਟੀ ਜਿਹੀ ਗੱਲ ਹੋਰ ਕਿ ਸਾਰੇ ਕਹਿੰਦੇ ਨੇ ਪੰਜਾਬੀ ਚ ਨਹੀਂ ਵੀਡੀਓ ਆਉਂਦੀ। ਮੈਂ ਉਸ ਦਿਨ ਵੀਡੀਓ ਬਣਾ ਕੇ ਦੱਸਿਆ ਕਿ ਛੋਟਾ ਜਿਹਾ ਇੱਕ ਨਾ ਸੈਟਿੰਗ ਦਾ ਨਿਸ਼ਾਨ ਨਜ਼ਰ ਆਉਂਦਾ, ਉਹਨੂੰ ਵੀਡੀਓ ਦੇ ਉੱਤੇ ਹੀ ਉਹਨੂੰ ਟੱਚ ਕਰੋ। ਟੱਚ ਕਰਨ ਤੋਂ ਬਾਅਦ ਥੱਲੇ ਇੰਗਲਿਸ਼ ਪੰਜਾਬੀ ਦਾ ਨਾ ਆਡੀਓ ਆਉਂਦਾ ਵਾ, ਆਡੀਓ ਲਿਖਿਆ ਹੈਗਾ, ਆਡੀਓ 'ਚ ਜਾ ਕੇ ਨਾ ਪੰਜਾਬੀ ਨੂੰ ਕਲਿੱਕ ਕਰ ਲਿਆ ਕਰੋ ਤੇ ਆਡੀਓ ਟਰੈਕ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਕਰੋ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣਾ ਪਿਆਰ ਸਦਾ ਸਾਡੇ ਨਾਲ ਬਣਾ ਕੇ ਰੱਖਣਾ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।